ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਆਪਾਂ ਸਾਰੇ ਠੀਕ ਠਾਕ ਆ, ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਆਪਾਂ ਪਰਸੋਂ ਚੌਥੇ ਇੱਕ ਵੀਡੀਓ ਪਾਈ ਸੀਗੀ ਪ੍ਰਸ਼ਾਦ ਦੀ, ਸੂਜੀ ਦਾ ਪ੍ਰਸ਼ਾਦ ਬਣਾਇਆ ਸੀ ਆਪਾਂ, ਤੇ ਉਹਦੇ ਨੀਚੇ ਕਮੈਂਟ ਆਇਆ ਸੀਗਾ, ਵੈਸੇ ਤਾਂ ਉਹ ਆਪਣੀ ਸਿਸਟਰ ਹੀ ਆ, ਸੋ ਉਹਦਾ ਕਮੈਂਟ ਆਇਆ ਸੀ ਵੀ ਮੈਨੂੰ ਸੂਜੀ ਦੀ ਖੀਰ ਬਣਾਉਣੀ ਵੀ ਦੱਸੋ। ਵੈਸੇ ਆਪਾਂ ਵੀਡੀਓ ਪਹਿਲਾਂ ਵੀ ਪਾਈ ਹੋਈ ਆ, ਕਾਫੀ ਟਾਈਮ ਹੋ ਗਿਆ ਉਦੋਂ ਆਪਾਂ ਇਹ ਪਾਈ ਸੀ ਵੀਡੀਓ, ਵਲੌਗ ਪਾਇਆ ਹੋਇਆ ਆਪਾਂ। ਸੋ ਅੱਜ ਫੇਰ ਆਪਾਂ ਬੱਚੇ ਵੀ ਮੰਗ ਰਹੇ ਸੀ ਤੇ ਆਪਾਂ ਸੋਚਿਆ ਚਲੋ ਨਾਲੇ ਵੀਡੀਓ ਬਣਾ ਲੈਂਦੇ ਆ, ਤੇ ਆਪਾਂ ਸੂਜੀ ਦੀ ਖੀਰ ਬਣਾ ਰਹੇ ਆ। ਕੜਾਹੀ ਆਪਾਂ ਧਰ ਲਈ ਚੁੱਲ੍ਹੇ ਤੇ। ਆਪਾਂ ਇਹ 'ਚ ਘਿਓ ਨਹੀਂ ਪਾਇਆ, ਇਹ 'ਚ ਆਪਾਂ ਘਿਓ ਵੀ ਪਾ ਸਕਦੇ ਆ ਜੇ ਇੱਕ ਦੋ ਚਮਚੇ ਘਿਓ ਦੇ ਪਾਉਣੇ ਆ ਤਾਂ। ਸੋ ਆਪਾਂ ਸੂਜੀ ਪਾ ਲਈ ਇਹਦੇ 'ਚ। ਸੂਜੀ ਨੂੰ
ਇੱਕ ਕੌਲੀ ਆਪਾਂ ਲਈਏ ਸੂਜੀ ਦੀ,
ਇੱਕ ਕੌਲੀ ਸੂਜੀ ਦੀ ਲੈ ਲਈ ਆਪਾਂ। ਸੂਜੀ ਨੂੰ ਥੋੜ੍ਹਾ ਜਿਹਾ ਰੋਸਟ ਕਰਾਂਗੇ।
ਕਿਉਂਕਿ ਇਹ ਫੁੱਲ ਕੇ ਨਾ ਫੁੱਲ ਕੇ ਬਹੁਤ ਜ਼ਿਆਦਾ ਬਣ ਜਾਂਦੀ ਹੈ ਇਹ।
ਹਾਂ, ਇਹ ਜਦੋਂ ਫੁੱਲ ਜਾਂਦੀ ਆ ਬਹੁਤ ਜ਼ਿਆਦਾ ਬਣ ਜਾਂਦੀ।
ਜਦੋਂ
ਸੋ ਆਪਾਂ ਜਿਹੜਾ ਇਹ ਵੀ ਜਿਵੇਂ ਆਪਾਂ ਰਾਤ ਨੂੰ ਦੁੱਧ ਪੀਂਦੇ ਆ ਉਵੇਂ ਆਪਾਂ ਖੀਰ ਬਣਾਉਂਦੇ ਹਾਂ, ਪਰ ਰਾਤ ਦੇ ਟਾਈਮ, ਹੁਣ ਸ਼ਾਮ ਹੋ ਗਈ ਆ, ਧਾਰਾਂ ਚੋਲੀਆਂ, ਸ਼ਾਮ ਦੇ ਟਾਈਮ ਆਪਾਂ ਖੀਰ ਬਣਾਉਣ ਲੱਗੇ ਆ ਇਹ। ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਬਸ ਸੁੱਕੀ ਭੁੰਨ ਲਾਂਗੇ। ਤੁਸੀਂ ਚਾਹੋ ਤਾਂ ਇਹਦੇ ਵਿੱਚ ਦੋ ਕੁ ਚਮਚੇ ਬਸ, ਹਨਾ, ਦੋ ਕੁ ਚਮਚੇ ਘਿਓ ਦੇ ਪਾ ਸਕਦੇ ਆ, ਪਰ ਆਪਾਂ ਨਹੀਂ ਪਾਇਆ ਕਿਉਂਕਿ ਜਿਹੜਾ ਦੁੱਧ ਵੀ ਨਾ ਆਪਣਾ ਘਰ ਦਾ ਹੀ ਆ, ਸੋ ਉਹਦੇ ਵਿੱਚ ਕਰੀਮ ਵਗੈਰਾ ਹਨਾ ਵੀ ਫੁੱਲ ਫੈਂਟ ਦੁੱਧ, ਹਾਂ ਫੁੱਲ ਫੈਂਟ ਵਾਲਾ ਦੁੱਧ ਹੁੰਦਾ ਆਪਣਾ, ਸੋ ਇਸੇ ਲਈ ਆਪਾਂ ਨਹੀਂ ਪਾਇਆ।
ਹਾਂ, ਫੁੱਲ ਫੈਂਟ ਵਾਲਾ ਦੁੱਧ ਆ।
ਤੇ ਇਹ ਬਹੁਤ ਹੀ ਸੌਖੀ ਹੈ ਖੀਰ ਬਣਾਉਣੀ, ਬਹੁਤ ਸੌਖੀ ਹੈ। ਇਸੇ ਤਰ੍ਹਾਂ ਸੂਜੀ ਨੂੰ ਆਪਾਂ ਥੋੜ੍ਹਾ ਜਿਹਾ ਰੋਸਟ ਕਰ ਲਾਂਗੇ। ਅੱਗ ਆ ਜਿਹੜੀ ਸੇਕ ਆਪਾਂ ਮਤਲਬ ਠੀਕ ਠੀਕ ਰੱਖਿਆ ਵਿਆ, ਹਾਂ ਠੀਕ ਠੀਕ ਰੱਖਿਆ ਵਿਆ।
ਕੜਾਹੀ ਵੀ ਭਾਰੀ ਆ ਆਪਣੀ, ਕੜਾਹੀ ਜ਼ਿਆਦਾ।
ਸੋ ਇਹਨੂੰ ਆਪਾਂ ਇਸ ਤਰ੍ਹਾਂ ਰੋਸਟ ਕਰ ਲਾਂਗੇ। ਕੱਲ੍ਹ ਆਪਾਂ ਚਲੇ ਗਏ ਸੀ ਆਪਦੇ ਪੇਕਾ ਪਿੰਡ, ਤੁਹਾਨੂੰ ਵੀ ਵੀਡੀਓ ਅੱਜ ਤੁਹਾਡੇ ਨਾਲ ਸ਼ੇਅਰ ਕੀਤਾ ਵਲੌਗ ਆਪਾਂ। ਡੈਡੀ ਦਾ ਪਤਾ ਲੈਣ ਚਲੇ ਗਏ। ਵੈਸੇ ਤਾਂ ਛੁੱਟੀਆਂ 'ਚ ਵੀ ਸ਼ਾਇਦ ਜਾਈਏ, ਪਰ ਕੋਈ ਹਨਾ ਕਈ ਵਾਰੀ ਜ਼ਰੂਰੀ ਕੰਮ ਵੀ ਪੈ ਜਾਂਦਾ।
ਹੁਣ ਵੀ ਪੰਦਰਾਂ ਦਿਨ ਹੋ ਗਏ ਸੀ ਆਪਰੇਸ਼ਨ ਹੋਏ ਨੂੰ, ਤੇ ਆਪਦਾ ਜੀਅ ਕਰਦਾ ਸੀ ਵੀ ਜਾ ਕੇ ਵੇਖ ਕੇ ਆਈਏ।
ਹਾਂ, ਕਿਉਂਕਿ ਇੱਕ ਨਾ ਡੈਡੀ ਥੋੜ੍ਹੇ ਉਦੋਂ ਦੇ ਢਿੱਲੇ ਹੀ ਆ, ਵੀ ਪਹਿਲਾਂ ਡੀ ਐਮ ਸੀ ਲੈ ਗਏ, ਫਿਰ ਹੁਣ ਘਰੇ ਵੀ ਆਇਆਂ ਨੂੰ ਕਾਫੀ ਦਿਨ ਹੋ ਗਏ, ਫਿਰ ਬੁਖਾਰ ਹੋ ਜਾਂਦਾ ਥੋੜ੍ਹਾ ਥੋੜ੍ਹਾ।
ਹਾਂ, ਹੁਣ ਵੀ ਬੁਖਾਰ ਹੋ ਗਿਆ ਏ, ਹੋ ਜਾਂਦਾ। ਆਪਦਾ ਮਨ ਐਂ ਕਰਦਾ ਸੀ ਵੀ ਜਾ ਕੇ ਵੇਖ ਕੇ ਆਈਏ ਕੇਰਾਂ। ਸੁਬਾਹ ਗਏ ਸੀ, ਸ਼ਾਮ ਨੂੰ ਵਾਪਸ ਆ ਗਏ ਆ।
ਤੇ ਵੈਸੇ ਕੱਲ੍ਹ ਠੀਕ ਸੀਗੇ, ਪਰਸੋਂ ਵੀ ਬੁਖਾਰ ਹੋ ਗਿਆ ਸੀ, ਥੋੜ੍ਹਾ ਥੋੜ੍ਹਾ ਬੁਖਾਰ ਹੋ ਜਾਂਦਾ, ਹੋ ਸਕਦਾ ਇਨਫੈਕਸ਼ਨ ਸੀਗੀ ਤਾਂ ਹਨਾ ਹੁੰਦਾ ਹੋਵੇ, ਕੁਛ ਠੰਡ ਵੱਧ ਗਈ ਆ ਹੁਣ।
ਕੁਛ ਠੰਡ ਵੱਧ ਗਈ ਆ।
ਤੇ ਬਾਕੀ ਮੇਰੇ ਡੈਡੀ ਦਾ ਨਾ ਅੰਮ੍ਰਿਤ ਛਕਿਆ ਵਿਆ, ਤੇ ਡੈਡੀ ਵੀ ਥੋੜ੍ਹਾ ਜਿਹਾ ਐਂ ਵੀ ਹੁੰਦਾ ਵੀ ਮੈਂ ਦੂਜੇ ਜਾਂ ਤੀਜੇ ਦਿਨ ਨਹਾਉਣਾ ਹੁਣ। ਹੁਣ ਆਪਰੇਸ਼ਨ ਹੋਇਆ ਸੀ, ਸਗੋਂ ਕਹਿੰਦੇ ਆ ਵੀ ਤੁਸੀਂ ਚਲੋ ਥੋੜ੍ਹਾ, ਉਹ ਤਾਂ ਪਤਾ ਹੀ ਆ ਹਨਾ, ਅੱਗੇ ਤਾਂ ਚੱਲ ਜਿਵੇਂ ਡੇਲੀ ਇਸ਼ਨਾਨ ਕਰਦੇ ਸੀਗੇ, ਤੇ ਉਸ ਦਿਨ ਵੀ ਨਾ ਥੋੜ੍ਹੀ ਠੰਡ ਸੀ ਤੇ ਡੈਡੀ ਕਹਿ ਰਹੇ ਸੀ ਮੈਨੂੰ ਦੋ ਦਿਨ ਹੋ ਗਏ ਸੀ, ਤੇ ਮੈਂ ਕਿਹਾ ਵੀ ਮੈਨੂੰ ਨਵਾ ਦਿਓ, ਤੇ ਉਸ ਦਿਨ ਠੰਡ ਸੀ, ਹੋ ਸਕਦਾ ਠੰਡ ਨਾਲ ਹੋ ਗਈ, ਤੇ ਹੁਣ ਬੁਖਾਰ ਹੋ ਜਾਂਦਾ ਸੀਗਾ ਉਹਨਾਂ ਨੂੰ।
ਹਜੇ ਟਾਂਕੇ ਕੱਟੇ ਨਹੀਂ ਗਏ, ਸਾਨੂੰ ਡਰ ਲੱਗਦਾ ਰਹਿੰਦਾ ਵੀ ਚਲੋ ਹਨਾ ਵੀ ਟਾਂਕੇ ਕੱਟੇ ਜਾਣ, ਸਹੀ ਹੋ ਜੇ ਸਾਰਾ। ਟਾਂਕੇ ਵੀ ਦੂਸਰੇ ਲੱਗੇ ਹੋਏ ਆ, ਸਟੈਪਲੇਜਰ ਵਾਲੇ ਜਿਹੜੇ ਪਿੰਨਾਂ ਵਾਲੇ ਲੱਗਦੇ ਹੁੰਦੇ ਆ। ਸੋ ਇਸੇ ਤਰ੍ਹਾਂ ਬਸ ਆਪਾਂ ਇਹਨੂੰ ਰੋਸਟ ਕਰ ਲਾਂਗੇ। ਥੋੜਾ ਥੋੜਾ ਇਹਦਾ ਕਲਰ ਆ ਜਿਹੜਾ ਬਦਲ ਜਾਂਦਾ ਹੁੰਦਾ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹ ਭੁੱਜ ਗਈ, ਥੋੜੀ ਜਿਹੀ ਸਮੈਲ ਆਉਣ ਲੱਗ ਜਾਂਦੀ ਹੁੰਦੀ ਆ।
ਸਮੈਲ ਵੀ ਆਉਂਦੀ ਹੈ ਤੇ ਰੰਗ ਦਾ ਵੀ ਫਰਕ ਪੈ ਜਾਂਦਾ।
ਹਾਂ, ਰੰਗ ਦਾ ਵੀ ਫਰਕ ਪੈ ਜਾਂਦਾ। ਲਓ ਵੀ ਆਪਾਂ ਇਲਾਇਚੀਆਂ ਲਈਆਂ, ਥੋੜੇ ਜਿਹੇ ਬਦਾਮ ਲਏ ਆ ਤੇ ਕਾਜੂ, ਤੇ ਆਪਾਂ ਚਕਲੇ ਤੇ ਇਹਨਾਂ ਨੂੰ ਬਸ ਤਰੜ ਫਰੜ ਕਰਤਾ। ਇੱਧਰ ਆਪਣੀ ਸੂਜੀ ਭੁੱਜ ਗਈ ਆ, ਦੇਖੋ ਇਹਦਾ ਕਲਰ ਕਿੰਨਾ ਚੇਂਜ ਹੋ ਗਿਆ ਨਾ, ਗੋਲਡਨ ਗੋਲਡਨ ਹੋ ਗਿਆ।
ਹੂੰ।
ਸੋ ਹੁਣ ਆਪਾਂ ਬਸ ਦੁੱਧ ਲਿਆ, ਆਪਾਂ ਦੁੱਧ ਲਿਆ ਦੋ ਢਾਈ ਕਿਲੋ, ਕਿਉਂਕਿ ਆਪਣੀ ਜੁਆਇੰਟ ਫੈਮਿਲੀ ਆ, ਸਾਰਿਆਂ ਨੂੰ ਪਤਾ ਵੀ ਸਾਡੀ ਫੈਮਿਲੀ 'ਚ ਅੱਠ ਮੈਂਬਰ ਆ।
ਇਹ ਨਾਲੇ ਸੂਜੀ ਨੂੰ ਆਪਾਂ ਵੇਖ ਕੇ ਪਤਾ ਲੱਗ ਜਾਂਦਾ ਵੀ ਕਿੰਨਾ ਕੁ ਦੁੱਧ ਇਹਦੇ ਵਿੱਚ ਪਊਗਾ।
ਹੂੰ
ਉਹ ਆਪਾਂ ਹਿਸਾਬ ਲਾ ਹੀ ਲੈਂਦੇ ਵੀ ਸੰਘਣੀ ਰੱਖਣੀ ਖੀਰ ਆਪਾਂ ਕਿ ਪਤਲੀ ਰੱਖਣੀ ਆ।
ਵੈਸੇ ਵੀ ਜਿਵੇਂ ਸਾਡੇ ਅੱਠ ਮੈਂਬਰ ਆ, ਹੁਣ ਅਸੀਂ ਅੱਠਾਂ ਜਣਿਆਂ ਨੇ ਚੀਜ਼ ਖਾਣੀ ਹੁੰਦੀ, ਜਿਹਦੇ ਘਰੇ ਥੋੜੇ ਮੈਂਬਰ ਆ ਉਹ ਥੋੜੀ ਚੀਜ਼ ਵੀ ਬਣਾ ਸਕਦਾ।
ਹਾਂ,
ਇਹ ਦੇਖੋ,
ਉਹ ਫਿਰ ਸੂਜੀ ਵੀ ਥੋੜੀ ਪਾਉਣੀ ਪਊਗੀ,
ਹਾਂ ਆਪਾਂ ਇਹਦੇ 'ਚ ਦੁੱਧ ਪਾਤਾ ਤੇ ਇਹਨੂੰ ਇਸੇ ਤਰ੍ਹਾਂ ਆਪਾਂ ਹਿਲਾਈ ਜਾਣਾ। ਇਹ ਕੇਰਾ ਹੁਣ ਆਪਾਂ ਨੂੰ ਦੇਖਣ ਨੂੰ ਲੱਗਦਾ ਵੀ ਇਹ ਪਤਲਾ,
ਪਰ ਇਹਨੇ ਬਹੁਤ ਸੰਘਣਾ ਹੋ ਜਾਣਾ ਜਿਵੇਂ ਜਿਵੇਂ ਉਬਾਲਾ।
ਇਹ ਜਿਵੇਂ ਜਿਵੇਂ ਇਹਨੂੰ ਵਾਲਾ ਆਊਗਾ। ਆਪਾਂ ਖੰਡ ਲਈ ਆ, ਖੰਡ ਪਾਤੀ ਆ, ਪਾ ਦਿਓ ਥੋੜੀ ਰੱਖ ਲਓ, ਮਿੱਠਾ ਜ਼ਿਆਦਾ ਨਾ ਹੋ ਜੇ।
ਸਾਰੀ ਪਾ ਦਾ ਦੁੱਧ ਮੇਰੇ ਹਿਸਾਬ ਨਾਲ ਹੋਰ ਪੈ ਜਾਣਾ ਹਜੇ ਇਹਦੇ 'ਚ।
ਹਾਂ ਚੱਲ ਪਾ ਦਿਓ ਫਿਰ, ਆਪਾਂ ਆਪਦੇ ਸਵਾਦ ਅਨੁਸਾਰ ਪਾਈ ਜਿੰਨੀ ਕੁ ਖੰਡ ਆਪਣੇ ਘਰੇ ਹਨਾ ਮਿੱਠਾ ਕੋਈ ਖਾਂਦਾ। ਤੇ ਆਹ ਤੁਹਾਨੂੰ ਡਰਾਈ ਫਰੂਟ ਆਪਾਂ ਵਿਖਾਏ ਸੀਗੇ, ਇਹ 'ਚ ਆਪਾਂ ਲਈਆਂ ਇਲਾਇਚੀਆਂ, ਛੋਟੀਆਂ ਇਲਾਇਚੀਆਂ ਤੇ ਬਦਾਮ ਸੀਗੇ ਤੇ ਕਾਜੂ ਸੀ, ਤੇ ਆਪਾਂ ਚਕਲੇ ਤੇ ਇਹਨਾਂ ਨੂੰ ਦਰੜ ਫਰੜ ਕਰ ਲਿਆ ਤੇ ਇੱਧਰ ਆਪਾਂ ਇਹਦੇ ਵਿੱਚ ਪਾਤੇ ਆ ਦੇਖੋ, ਕਿਉਂਕਿ ਮੰਮੀ ਉਹਨਾਂ ਦੇ ਵੀ ਨਾ ਦੰਦ ਲੱਗੇ ਆ ਤੇ ਹੁਣ ਆਪਦੀਆਂ ਵੀ ਸਾਰਿਆਂ ਦੀਆਂ ਜਾੜਾਂ ਜੂੜਾਂ ਉਹੋ ਜਿਹੀਆਂ ਹੋਈਆਂ ਪਈਆਂ ਹਨਾ, ਵਿੱਚ ਅੜ ਜਾਂਦੇ ਆ।
ਛੋਟੀਆਂ ਇਲਾਇਚੀਆਂ ਮੰਮੀ ਤੋਂ ਤਾਂ ਜਮਾਂ ਹੀ ਨਹੀਂ ਖਾਧੇ ਜਾਂਦੇ।
ਮੰਮੀ ਤੋਂ ਤਾਂ ਬਿਲਕੁਲ ਹੀ ਨਹੀਂ ਖਾਧੇ ਜਾਂਦੇ ਹੈਗੇ। ਉਸ ਦਿਨ ਆਪਾਂ ਪ੍ਰਸ਼ਾਦ 'ਚ ਪਾਤੇ ਸੀ ਤੇ ਮੰਮੀ ਕਹੀ ਜਾਣਾ ਸਾਰੇ ਮੈਨੂੰ ਲੱਗਦਾ ਮੈਨੂੰ ਹੀ ਆ ਗਏ ਆ। ਲਓ ਵੀ ਬਸ ਆਪਣੀ ਖੀਰ ਰੈਡੀ, ਇਹਨੂੰ ਆਪਾਂ ਵਾਲਾ ਵਾਲੇ ਦਵਾਈ ਜਾਣੇ ਆ।
ਇਹਨੂੰ ਉਬਾਲਿਆ ਦਵਾਈ ਜਾਣਾ ਵਾ ਕਿਉਂਕਿ ਦੁੱਧ ਆਪਣੇ ਕੋਲੇ ਕੱਚਾ ਸੀ ਇਹ।
ਅੱਜ ਆਪਾਂ ਕੱਚਾ ਦੁੱਧ ਪਾਇਆ, ਵੈਸੇ ਆਪਾਂ ਇਹ 'ਚ ਵਾਲੇ ਵਾਲਾ ਦੁੱਧ ਵੀ ਪਾ ਸਕਦੇ ਹਾਂ।
ਹਾਂ, ਹੁਣ ਆਪਾਂ ਧਾਰਾਂ ਚੋਈਆਂ ਸੀ ਤੇ ਦੁੱਧ ਕੱਚਾ ਹੀ ਸੀ ਆਪਣੇ ਕੋਲੇ ਇਹ, ਤੇ ਕੱਚਾ ਦੁੱਧ ਆਪਾਂ ਪਾਇਆ। ਹੁਣ ਇਹਨੂੰ ਆਪਾਂ ਦੋ ਤਿੰਨ ਉਬਾਲੇ ਬਸ ਆ ਜਾਣਗੇ, ਉਦੋਂ ਨੂੰ ਇਹਨੇ ਸੰਘਣੀ ਵੀ ਹੋ ਜਾਣਾ ਤੇ ਆਪਣਾ ਜਿਹੜਾ ਦੁੱਧ ਉਹ ਵੀ ਪੱਕ ਜਾਊਗਾ। ਖੀਰ ਬਣ ਕੇ ਆਪਣੀ ਤਿਆਰ ਹੋ ਜੂਗੀ।
ਬਸ ਆਪਣੀ ਹਾਂ ਤਿਆਰ ਹੋ ਜੂਗੀ।
ਹੁਣ ਥੋੜਾ ਜਿਹਾ ਸੇਕ ਲਵਾ ਲਈਏ ਬਸ ਆਪਾਂ।
ਥੋੜਾ ਜਿਹਾ ਸੇਕ ਆਪਾਂ ਵਧਾ ਦਿੰਨੇ ਆ ਥੱਲੇ ਵੀ, ਤੇ ਇਸੇ ਤਰ੍ਹਾਂ ਇਹਨੂੰ ਬਸ ਆਪਾਂ ਉਬਾਲ ਲੈਣਾ। ਉਬਾਲੇ ਆਉਣ ਦੇਣੇ ਆ, ਇਹਨੇ ਆਪੇ ਸੰਘਣੀ ਹੋ ਜਾਣਾ। ਬਾਕੀ ਕੁਛ ਪਈ ਪਈ ਵੀ ਇਹ ਸੰਘਣੀ ਹੋ ਜਾਂਦੀ ਹੈ ਸੂਜੀ ਹੈ ਜਿਹੜੀ, ਉਹਨੇ ਦੁੱਧ ਹਾਂ ਉਹ ਕਰ ਲੈਣਾ।
ਹੂੰ, ਜਿਵੇਂ ਜਿਵੇਂ ਠੰਡੀ ਹੋਈ ਜਾਊਗੀ ਨਾ, ਇਹ ਲਾ ਕੇ ਰੱਖ ਦਾਂਗੇ, ਇਹਨੇ ਪਈ ਨੇ ਵੀ ਬਹੁਤ ਜ਼ਿਆਦਾ ਸੰਘਣੀ ਹੋ ਜਾਂਦੀ ਹੈ ਇਹ।
ਅੱਗੇ ਆਪਾਂ ਪੀਣ ਵਾਲਾ ਦੁੱਧ ਬਾਅਦ ਚ ਤੱਤਾ ਕਰਦੇ ਹੁੰਨੇ ਆ। ਅੱਜ ਥੋੜ੍ਹਾ ਰੋਟੀਆਂ ਨੂੰ ਹਨੇਰਾ ਹੋ ਜਾਣਾ, ਚਲੋ ਕੋਈ ਨਹੀਂ।
ਅੰਦਰ ਪਕਾ ਲਾਂਗੇ ਉੱਥੇ, ਕੋਈ ਨਹੀਂ। ਹਨੇਰਾ ਕੀ ਪਤਾ, ਟਾਈਮ ਥੋੜਾ ਹੁੰਦਾ।
ਨਹੀਂ, ਟਾਈਮ ਨਹੀਂ, ਟਾਈਮ ਤਾਂ ਹਜੇ ਛੇ ਨਹੀਂ ਵੱਜੇ ਹੋਣੇ ਮੈਨੂੰ ਲੱਗਦਾ।
ਹਾਂ, ਟਾਈਮ ਥੋੜਾ ਹੁੰਦਾ ਤੇ ਹਨੇਰਾ ਪਹਿਲਾਂ ਹੋ ਜਾਂਦਾ।
ਚਲੋ ਵੀ ਇਸੇ ਤਰ੍ਹਾਂ ਆਪਾਂ ਹੁਣ ਇਹਨੂੰ ਉਹ ਕਰ ਲੈਂਦੇ ਆ। ਫਿਰ ਇਹ ਜਿਵੇਂ ਜਿਵੇਂ ਇਹਨੂੰ ਉਬਾਲ ਆਉਣਗੇ ਆਪਾਂ ਤੁਹਾਨੂੰ ਦਿਖਾਉਂਦੇ ਉਵੇਂ ਉਵੇਂ ਬਸ ਇਹ ਸੰਘਣੀ ਹੁੰਦੀ ਜਾਊ। ਲਓ ਵੀ ਖੀਰ ਆਪਣੀ ਰੈਡੀ ਹੋ ਗਈ।
ਆ ਦੇਖੋ ਕਿੰਨੀ ਸੰਘਣੀ ਹੋ ਗਈ ਹੈ।
ਹੂੰ ਹਜੇ ਇਹਨੇ ਜਿਵੇਂ ਜਿਵੇਂ ਇਹਨੂੰ ਉਬਾਲ ਆਈ ਜਾਂਦਾ ਨਾ, ਇਹਨੇ ਸੰਘਣੀ ਹੋ ਜਾਣਾ।
ਇਹਨੇ ਹਜੇ ਹੋਰ ਆਵੇ ਬਹੁਤ ਜ਼ਿਆਦੇ।
ਉਹ ਹੁਣ ਇਹਨੂੰ ਉਬਾਲ ਆਉਂਦਾ ਨਾ ਤੇ ਧੂੰਆਂ ਉੱਡਦਾ ਵਿੱਚੋਂ ਭਾਫ, ਦੇਖੋ।
ਆ ਦੇਖੋ ਕਿੰਨੀ ਫੁੱਲ ਗਈ ਹੈ। ਇੱਕ ਕੌਲੀ ਛੋਟੀ, ਇੱਕ ਕੌਲੀ ਸੂਜੀ ਦੀ ਪਾਈ ਸੀ।
ਹੂੰ ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ ਆ ਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜੇ ਆਪਣੀ ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰਿਆ ਕਰੋ, ਹਨਾ। ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਦੇ ਆ ਤੇ ਇੱਕ ਉਹਦੇ ਨਾਲ ਆਪਣੇ ਬਾਅਦ ਚ ਬੈਲ ਦਾ ਆਈਕਨ ਆਉਂਦਾ ਹੁੰਦਾ, ਉਹਨੂੰ ਨੱਪ ਲਿਆ ਕਰੋ, ਉਹ 'ਤੇ ਆਲ ਤੇ ਕਰ ਲਿਆ ਕਰੋ। ਫਿਰ ਜਿਹੜੀ ਵੀ ਆਪਾਂ ਕੋਈ ਵੀ ਵੀਡੀਓ ਪਾਉਂਦੇ ਆ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਜ਼ਰੂਰ ਮਿਲੂਗਾ। ਸੋ ਜੇ ਆਪਣਾ ਕੋਈ ਵੀ ਵਲੋਗ, ਕੋਈ ਵੀ ਰੈਸਪੀ ਵਾਲੀ ਕਿਸੇ ਵੀ ਤਰ੍ਹਾਂ ਦੀ ਵੀਡੀਓ ਤੁਹਾਨੂੰ ਵਧੀਆ ਲੱਗਦੀ ਆ, ਹਨਾ, ਚੰਗੀ ਲੱਗਦੀ ਆ, ਤਾਂ ਉਹਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਇਹ ਵੀ ਇਸੇ ਤਰ੍ਹਾਂ ਜਿਹੜਾ ਵੀ ਆਪਾਂ ਕੋਈ ਨਵਾਂ ਵਲੋਗ ਪਾਉਂਦੇ ਆ, ਕੁਛ ਵੀ ਤੁਹਾਡੇ ਤੱਕ ਪਹੁੰਚ ਸਕੇ ਜਾਂ ਤੁਸੀਂ ਜਿਹਨੂੰ ਸ਼ੇਅਰ ਕਰਦੇ ਹੋ ਉਹਦੇ ਤੱਕ ਪਹੁੰਚ ਸਕੇ। ਕਿਸੇ ਵੀ ਤਰ੍ਹਾਂ ਦੀ ਆਪਣੀ ਵੀਡੀਓ ਤੁਹਾਨੂੰ ਕੋਈ ਵੀ ਚੰਗੀ ਲੱਗਦੀ ਆ ਤੇ ਉਹਨੂੰ ਸ਼ੇਅਰ ਜ਼ਰੂਰ ਕਰਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸੋ ਵੀਡੀਓ ਦੇ ਨੀਚੇ ਕਮੈਂਟ ਕਰਿਆ ਕਰੋ, ਲਾਈਕ ਵੀ ਕਰਿਆ ਕਰੋ ਵੀਡੀਓ ਨੂੰ, ਹਨਾ। ਕਮੈਂਟ ਕਰਦੇ ਹੋ ਤੁਸੀਂ ਤਾਂ ਆਪਾਂ ਨੂੰ ਪਤਾ ਲੱਗਦਾ ਵੀ ਆਹ ਚੀਜ਼ ਆਪਾਂ ਦੱਸੀ ਹੈ ਇਸ ਤਰ੍ਹਾਂ ਤੇ ਵਧੀਆ ਲੱਗੀ ਸਾਰਿਆਂ ਨੂੰ, ਜਾਂ ਕੋਈ ਕਈ ਵਾਰੀ ਆਪਣੇ 'ਚ ਕੋਈ ਆਪਾਂ ਕਮੀ ਵੀ ਹੁੰਦੀ ਹੈ ਵੀ ਆਹ ਚੀਜ਼ ਆਪਾਂ ਇਸ ਤਰ੍ਹਾਂ ਐ ਕੀ ਹੈ ਕਹੀ ਆ ਤੁਸੀਂ, ਆਹ ਗਲਤ ਕਹੀ ਆ ਜਾਂ ਤੁਸੀਂ ਸਹੀ ਕੀਤਾ। ਸੋ ਆਪਾਂ ਨੂੰ ਪਤਾ ਲੱਗਦਾ, ਆਪਣੀਆਂ ਕਮੀਆਂ ਵੀ ਪਤਾ ਲੱਗਦੀਆਂ। ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਦੇ ਨੀਚੇ। ਸੋ ਜਿਹੜੀਆਂ ਵੀ ਭੈਣਾਂ ਆਪਣੀ ਵੀਡੀਓ ਦੇਖਦੀਆਂ ਡੇਲੀ, ਹਨਾ, ਕਮੈਂਟ ਵੀ ਕਰਦੀਆਂ ਵਧੀਆ, ਬਹੁਤ ਵਧੀਆ ਲੱਗਦਾ। ਵੀਰਪਾਲ ਭੈਣ ਪਿੰਡ ਕਾਲੇ ਕੇ ਤੋਂ ਡੇਲੀ ਆਪਣੀ ਵੀਡੀਓ ਦੇਖਦੇ ਆ, ਕਮੈਂਟ ਕਰਦੇ ਆ, ਬਹੁਤ ਵਧੀਆ ਲੱਗਦਾ। ਸੋ ਇਸੇ ਤਰ੍ਹਾਂ ਸਾਰੀ YouTube ਮਤਲਬ ਆਪਾਂ ਜਦੋਂ ਵੀਡੀਓ ਪਾਉਣ ਲੱਗੇ ਆ ਕੋਈ ਨਹੀਂ ਜਾਣਦਾ ਸੀਗਾ, ਬਹੁਤ ਸਾਰੇ ਜਿਹੜੇ ਭੈਣ ਭਰਾ ਆਪਣੇ ਨਾਲ ਜੁੜਦੇ ਆ, ਹਨਾ, ਦੇਖਦੇ ਆ।
ਹੂੰ ਹੁਣ ਬਹੁਤ ਸਾਰੇ ਭੈਣ ਭਰਾ ਆਪਣੇ ਜਿਹੜੇ।
ਸੋ ਕੁਛ ਆਪਾਂ ਨੂੰ ਉਹਨਾਂ ਤੋਂ ਸਿੱਖਣ ਨੂੰ ਮਿਲਦਾ ਜਦੋਂ ਆਪਾਂ ਉਹਨਾਂ ਦੇ ਵਲੋਗ ਵਗੈਰਾ ਵੇਖਦੇ ਹਾਂ, ਜਿਹੜੇ ਭੈਣ ਭਰਾ ਵਲੋਗ ਪਾਉਂਦੇ ਆ। ਸੋ ਜੇ ਜਿਹੜੇ ਭੈਣ ਭਰਾ ਨਹੀਂ ਵੀ ਵਲੋਗ ਪਾਉਂਦੇ, ਕਮੈਂਟ ਕਰਦੇ ਆ, ਫਿਰ ਵੀ ਆਪਾਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲਦਾ। ਚਲੋ ਬਹੁਤ ਬਹੁਤ ਧੰਨਵਾਦ ਜਿਹੜੇ ਭੈਣ ਭਰਾ ਆਪਾਂ ਨੂੰ, ਹਨਾ, ਕਮੈਂਟ ਕਰਦੇ ਆ ਵੀਡੀਓ ਆਪਣੀ ਦੇਖ ਕੇ। ਇਸੇ ਤਰ੍ਹਾਂ ਕਮੈਂਟ ਕਰਿਆ ਕਰੋ, ਸੋ ਸਾਨੂੰ ਵੀ ਪਤਾ ਲੱਗਦਾ, ਹਨਾ, ਵੀ ਆਪਾਂ ਨੇ ਆਹ ਚੀਜ਼ ਦੀ ਕਮੀ ਆ ਜਾਂ ਆਹ ਚੀਜ਼ ਇਸ ਤਰ੍ਹਾਂ। ਆਹ ਦੇਖੋ ਵੇਂਹਦੇ ਵੇਂਹਦੇ ਆਪਣੀ ਖੀਰ ਵੀ ਕਿੰਨੀ ਜ਼ਿਆਦਾ ਸੰਘਣੀ ਹੋ ਗਈ, ਹਨਾ।
ਕਿੰਨੀ ਜ਼ਿਆਦਾ ਸੰਘਣੀ ਹੋ ਗਈ ਦੇਖੋ, ਇਹਨੇ ਹਜੇ ਠਰ ਕੇ ਹੋਰ ਸੰਘਣੀ ਹੋ ਜਾਣਾ।
ਠਰ ਜਿਵੇਂ ਜਿਵੇਂ ਠਰੀ ਜਾਊਗੀ, ਜਾਂ ਤੁਸੀਂ ਹੁਣ ਇਹਨੂੰ ਤਾਂ ਇਹ ਬਣ ਗਈ ਪੂਰੀ ਰੈਡੀ, ਆਪਾਂ ਉਤਾਰ ਲੈਂਦੇ ਹਾਂ।
ਹੂੰ
ਜਿਵੇਂ ਜਿਵੇਂ ਇਹ ਠਰੀ ਜਾਊਗੀ ਉਵੇਂ ਉਵੇਂ ਸੰਘਣੀ ਹੋਈ ਜਾਊਗੀ।
ਤੇ ਇੱਧਰ ਆਪਾਂ ਥੋੜਾ ਜਿਹਾ ਦੁੱਧ ਰੱਖ ਲਿਆ ਸੀਗਾ, ਆਹ ਦੇਖੋ, ਤੇ ਇਹਦੇ 'ਚ ਆਪਾਂ ਹੁਣ ਪਾ ਲਾਂਗੇ ਦੁੱਧ, ਐਡ ਕਰ ਲਾਂਗੇ।
ਥੋੜਾ ਜਿਹਾ ਤਪਾ ਹੀ ਦੇਵਾਂ ਕਿ ਲਾ ਲਾ?
ਪਾ ਦਿਓ ਥੋੜਾ ਜਿਹਾ ਤਾਂ ਵਿੱਚ ਐਡ ਕਰ ਹੀ ਲਓ। ਆਹ ਦੇਖੋ ਕਿੰਨੀ ਸੰਘਣੀ ਹੋ ਗਈ।
ਇਹ ਤਾਂ ਬਹੁਤ ਸੰਘਣੀ ਹੋ ਜਾਣੀ ਹੈ ਜਦੋਂ ਲਾ ਕੇ ਰੱਖਤੀ ਉਦੋਂ।
ਹੂੰ ਥੋੜਾ ਜਿਹਾ ਦੁੱਧ ਆਪਾਂ ਇਹ 'ਚ ਹੋਰ ਐਡ ਕਰ ਲੈਨੇ ਆ। ਜਿਵੇਂ ਜਿਵੇਂ ਆਪਾਂ ਇਹਨੂੰ ਲਾ ਕੇ ਰੱਖਾਂਗੇ, ਠੰਡੀ ਹੋਊਗੀ, ਉਵੇਂ ਉਵੇਂ ਇਹਨੇ ਬਹੁਤ ਸੰਘਣੀ ਹੋਈ ਜਾਣਾ। ਸੋ ਜਿਹੜਾ ਵੀ ਆਪਾਂ ਨੂੰ ਦੱਸਿਆ ਕਰੋ ਕਮੈਂਟ ਕਰਕੇ, ਜਿੰਨਾ ਹੋ ਸਕੇ ਆਪਾਂ ਨੂੰ ਕੋਈ ਰੈਸਪੀ ਵੀ ਜਿੰਨੀ ਕੁ ਆਪਾਂ ਨੂੰ ਆਉਂਦੀ, ਆਪਾਂ ਤੁਹਾਨੂੰ ਵੀਡੀਓ 'ਚ ਜ਼ਰੂਰ ਦੱਸਾਂਗੇ।
ਮੈਂ ਤਾਂ।
ਸੋ ਜਿਹੜੀਆਂ ਆਪਾਂ ਰੈਸਪੀ ਵਾਲੀਆਂ ਵੀਡੀਓ ਪਾਈਆਂ ਹੁੰਦੀਆਂ, ਜੇ ਤੁਹਾਨੂੰ ਚੰਗੀਆਂ ਲੱਗਦੀਆਂ ਤੇ ਉਹਨਾਂ ਨੂੰ ਅੱਗੇ ਸ਼ੇਅਰ ਜ਼ਰੂਰ ਕਰਿਆ ਕਰੋ, ਹਨਾ। ਸੋ ਜਿਹੜੇ ਵੀ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਜੁੜਦੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।